ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ। ਸਾਡੇ ਭਾਰਤ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਚਾਰ ਧਰਮ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ। ਚਾਰੋਂ ਧਰਮਾਂ ਦੇ ਵਿੱਚ ਪਹਿਲਾਂ ਤਾਂ ਤੁਸੀਂ ਇਹ ਕਮੈਂਟ ਕਰਕੇ ਦੱਸਿਓ ਵੀ ਚਾਰੇ ਧਰਮਾਂ ਦੇ ਵਿੱਚ ਕਿਤੇ ਇਹ ਲਿਖਿਆ ਹੋਇਆ ਕਿ ਅਸੀਂ ਇੱਕ ਦੂਸਰੇ ਦਾ ਭਾਈਚਾਰਾ ਜਾਂ ਇੱਕ ਦੂਸਰੇ ਨੂੰ ਇੱਕ ਦੂਸਰੇ ਤੋਂ ਜੁਦਾ ਕਰੀਏ। ਦੂਸਰਾ ਤੁਸੀਂ ਇਹ ਦੱਸਿਓ ਵੀ ਸਾਡੇ ਧਰਮ ਦੇ ਵਿੱਚ, ਚਾਰ ਧਰਮਾਂ ਦੇ ਵਿੱਚ ਅਸੀਂ ਰੱਬ ਹੈ ਕੌਣ? ਸਾਡੇ ਚਾਰ ਧਰਮਾਂ ਦੇ ਵਿੱਚ ਹਿੰਦੂ ਵੀ ਦੱਸਣ, ਮੁਸਲਮਾਨ ਵੀ ਦੱਸਣ, ਸਿੱਖ ਵੀ ਦੱਸਣ, ਈਸਾਈ ਵੀ ਦੱਸਣ। ਉਹਨਾਂ ਦਾ ਜੇ ਕੋਈ ਪੈਰੋਕਾਰ ਹੈ ਵੀ ਮੈਂ ਰੱਬ ਹੈ, ਤਾਂ ਫਿਰ ਕੋਈ ਕਰਾਮਾਤ ਜੇ ਹੁੰਦੀ ਹੈ, ਫਿਰ ਦੁਨੀਆ ਦੱਸੇ ਵੀ ਮੈਂ ਰੱਬ ਹੈ। ਅੱਜ ਇੱਕ ਬਹੁਤ ਹੀ ਮੈਂ ਤੁਹਾਨੂੰ ਇੱਕ ਵਧੀਆ ਖਬਰ ਸੁਣਾਉਣ ਲੱਗਿਆ, ਕਿਉਂਕਿ ਹਰ ਧਰਮ ਦੇ ਵਿੱਚ ਨਾ ਹਰ ਵੀਰ, ਸਾਡੇ ਧਰਮ ਦੇ ਵਿੱਚ ਵੀ, ਸਾਰੇ ਧਰਮਾਂ ਦੇ ਵਿੱਚ ਬੰਦੇ ਨੂੰ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਅਸੀਂ ਲਿਫਟ ਦੇ ਦਿੰਦੇ, ਖਾਸ ਤੌਰ 'ਤੇ ਜਦੋਂ ਅਸੀਂ ਕਿਤੇ ਕੋਈ ਸਤਸੰਗ ਲਾਉਣਾ, ਕਿਉਂਕਿ ਦੁਨੀਆ ਦੁਖੀ ਹੈ। ਹਰ ਚੀਜ਼, ਹਰ ਹਰ ਬੰਦੇ ਨੂੰ ਦੁੱਖ ਹੈ, ਕੋਈ ਬੰਦਾ ਦੁਨੀਆ ਦੇ ਵਿੱਚ ਸੁਖੀ ਨਹੀਂ। ਜਿਸ ਤਰ੍ਹਾਂ ਕਹਿੰਦੇ ਨਾਨਕ ਦੁਖੀਆ ਸਭ ਸੰਸਾਰ, ਸਾਰੀ ਦੁਨੀਆ ਦੁਖੀ ਹੈ। ਜਿੱਥੇ ਕਿਸੇ ਬੰਦੇ ਨੂੰ ਕੋਈ ਥੋੜ੍ਹਾ ਜਿਹਾ ਸੁੱਖ ਮਿਲਦਾ ਨਾ, ਉੱਥੇ ਬੰਦਾ ਜਾਂਦਾ। ਕਿਸੇ ਵੀ ਧਰਮ ਵਿੱਚ ਕੋਈ ਕੀਰਤਨ ਕਰਦਾ ਏ, ਕੋਈ ਅਨਾਊਂਸਮੈਂਟ ਕਰ ਦਿੰਦਾ ਏ, ਕੋਈ ਇੱਥੇ ਕਰਦਾ ਏ ਅਤੇ ਕੋਈ ਕੁਝ ਕਰ ਦਿੰਦਾ ਏ, ਪਰ ਕੁਛ ਧਰਮ ਦੇਖੇ ਨੇ ਮੈਂ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ ਕੁਛ ਹੁੰਦਾ। ਅੱਜ ਇੱਕ ਪਾਸਟਰ ਹੈ ਬਲਜਿੰਦਰ ਸਿੰਘ, ਉਸ ਦੀ ਮੈਂ ਕਾਫੀ ਵੀਡੀਓ ਪਰਸੋਂ ਦੀ ਦੇਖ ਰਿਹਾ। ਜਦੋਂ ਅਸੀਂ ਅਦਾਲਤ ਗਏ ਸੀ, ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਸੀ ਅਤੇ ਮੈਂ ਰੱਬ ਹੈ, ਇੱਕ ਦਿਨ ਮੇਰਾ ਹਿੰਦੁਸਤਾਨ 'ਤੇ ਰਾਜ ਹੋਗਾ, ਐਸਾ ਲਿਖ ਕਰ ਲੈ ਲਓ, ਸਟੈਂਪ ਲਗਾ ਕਰ ਲੈ ਲਓ। ਤੁਸੀਂ ਦੇਖੋ ਵੀਡੀਓ, ਮੈਂ ਤੁਹਾਨੂੰ ਪੇਸ਼ ਕਰਾਂਗਾ। ਅਤੇ ਅੱਜ ਉਸ, ਕਿਉਂਕਿ ਰੱਬ ਨਾ ਬਣੋ, ਇਨਸਾਨ ਤਾਂ ਸਾਤੋਂ ਬਣ ਨਹੀਂ ਹੁੰਦਾ। ਰੋਟੀ ਤਾਂ ਅਸੀਂ ਕਿਸੇ ਨੂੰ ਦੇ ਨਹੀਂ ਸਕਦੇ, ਰੋਟੀਆਂ ਤਾਂ ਅਸੀਂ ਆਪਣੇ ਧਰਮ ਵਿੱਚ ਆ ਕੇ ਖੋਹਦੇ ਹਾਂ ਲੋਕਾਂ ਤੋਂ। ਸਾਡੀ ਭਾਵੇਂ ਲੱਖ ਰੁਪਇਆ ਤਨਖਾਹ ਹੋਵੇ, ਜਿਹੜੇ ਮਰਜ਼ੀ ਮਹਿਕਮੇ 'ਚ ਹੋਈਏ, ਪਰ ਅਸੀਂ ਧਰਮ ਦੇ ਨਾਂ ਤੋਂ ਰੋਟੀਆਂ ਤਾਂ ਗਰੀਬਾਂ ਤੋਂ ਖੋਹ ਲੈਂਦੇ ਨਾ। ਅਸੀਂ ਗਰੀਬਾਂ ਤੋਂ ਰੋਟੀਆਂ ਖੋਹਦੇ ਹਾਂ ਵੀ ਇਹ ਤੁਹਾਡਾ ਧਰਮ ਹੈ, ਤੁਸੀਂ ਮੇਰੇ ਮਗਰ ਲੱਗੋ। ਜੇ ਤੁਸੀਂ ਘਰਾਂ ਬੈਠ ਕੇ, ਅੰਦਰ ਬੈਠ ਕੇ ਧਰਮ ਦੇ ਪਰਮਾਤਮਾ ਨੂੰ, ਆਪਣੇ ਪਰਮਾਤਮਾ ਨੂੰ ਮੰਨ ਲਓ, ਰਾਗ ਵਿੱਚ ਆ ਕੇ ਬੇਨਤੀ ਕਰ ਦਿਓ। ਮੱਖਣ ਸ਼ਾਹ ਲਬਾਣਾ ਕਿਹੜਾ ਇਹਨਾਂ ਲੀਡਰਾਂ ਦੇ ਮਗਰ ਲੱਗਦਾ ਸੀ? ਮੱਖਣ ਸ਼ਾਹ ਲਬਾਣੇ ਨੇ ਕਿਹੜਾ ਲੀਡਰਾਂ ਨੂੰ ਕਿਹਾ ਸੀ ਵੀ ਤੁਸੀਂ ਆਓ, ਮੈਨੂੰ ਦੱਸੋ ਮੇਰਾ ਧਰਮ ਕਿਹੜਾ ਏ? ਬਵੰਜਾ ਉੱਥੇ ਬੈਠੇ ਸੀ ਗੱਦੀਆਂ ਲਾਈ, ਪਰ ਜਿਹੜੇ ਗੁਰੂ ਤੇਗ ਬਹਾਦਰ ਮਹਾਰਾਜ ਸਨ, ਉਹ ਪ੍ਰਗਟ ਹੋ ਗਏ। ਗੁਰੂ ਲਾਧੋ ਰੇ ਰੌਲਾ ਪਾ ਰਿਹਾ ਸੀ ਉਹ ਹਿੰਦੂ ਧਰਮ ਨੂੰ ਬਚਾਉਣ ਵਾਲੇ ਗੁਰੂ। ਅਸੀਂ ਆਪਣੇ ਆਪਣੇ ਹੀ ਆਪਣੇ ਸਟਾਰ ਲਾਈ ਬੈਠੇ, ਮੈਂ ਧਰਮ ਦਾ ਠੇਕੇਦਾਰ, ਮੈਂ ਯੇ ਵੋ, ਮੈਂ ਵੋ। ਫਿਰ ਇੱਕ ਦਿਨ ਤਾਂ ਸ਼ਮਸ਼ਾਨ ਜਾਣਾ ਨਾ ਧਰਮ ਦੇ ਠੇਕੇਦਾਰਾਂ ਨੂੰ, ਫਿਰ ਉੱਪਰ ਜਾ ਕੇ ਤਾਂ ਹੁਣ ਕਿਸੇ ਨੇ ਦੇਖਣਾ ਨਹੀਂ, ਇਹਨਾਂ ਦਾ ਹਿਸਾਬ ਤਾਂ ਉੱਪਰੇ ਹੋਣਾ। ਫਿਰ ਤੁਸੀਂ ਕਾਹਤੋਂ ਆਪਣੇ ਉਹਦੇ 'ਤੇ ਧਰਮ ਦੇ ਬਿੱਲੇ ਲਾਈ ਬੈਠੇ ਹੋ। ਜਾਂ ਸਾਡੇ ਕੋਲ ਕੁਛ ਹੈ ਨਹੀਂ। ਜੇ ਤਾਂ ਇਹ ਹੋਵੇ ਵੀ ਸਾਨੂੰ ਪਰਮਾਤਮਾ ਰੋਟੀ ਨਹੀਂ ਦਿੰਦਾ। ਪਰਮਾਤਮਾ, ਮੈਂ ਸਿੱਖ ਧਰਮ ਨਾਲ ਸੰਬੰਧ ਰੱਖਦਾ, ਕੋਈ ਹਿੰਦੂ ਧਰਮ ਨਾਲ ਸੰਬੰਧ ਰੱਖਦਾ, ਕੋਈ ਮੁਸਲਮਾਨ ਧਰਮ ਨਾਲ ਸੰਬੰਧ ਰੱਖਦਾ, ਕੋਈ ਈਸਾਈ ਧਰਮ ਨਾਲ ਸੰਬੰਧ ਰੱਖਦਾ। ਮੈਂ ਤੁਹਾਨੂੰ ਗਰੰਟੀ ਦਿੰਦਾ, ਵਿੱਚ ਤੁਸੀਂ ਆਪਣੇ ਧਰਮ ਨੂੰ ਮੰਨਦੇ ਆ, ਮੈਨੂੰ ਦੱਸਿਓ ਕਿਹੜਾ ਧਰਮ ਤੁਹਾਨੂੰ ਸ਼ਾਮ ਨੂੰ ਭੁੱਖਾ ਸਵਾਵੇਗਾ? ਹਰ ਧਰਮ ਰੋਟੀ ਦਿੰਦਾ। ਇੱਥੋਂ ਆਵਾਜ਼ ਉੱਠਣੀ ਚਾਹੀਦੀ ਹੈ। ਇੱਕ ਓਂਕਾਰ ਤੋਂ ਲੈ ਕੇ ਨਾਨਕ ਨਾਮ ਚੜ੍ਹਦੀ ਕਲਾ ਤੱਕ ਹਿੰਦੂ ਕਿੱਦਾਂ ਅਰਦਾਸ ਕਰਦੇ ਨੇ, ਰਾਮ ਜੀ ਨੂੰ ਬੇਨਤੀ ਕਰਦੇ ਨੇ, ਮੁਸਲਮਾਨ ਕਿੱਦਾਂ ਅਰਦਾਸ ਕਰਦੇ ਨੇ। ਕੀ ਕਰ ਰਹੇ ਹੋ ਯਾਰ ਤੁਸੀਂ? ਤੁਸੀਂ ਤਾਂ ਪੰਜਾਬ ਦਾ ਹੀ ਅਤੇ ਕਾਫੀ ਨੇ ਇੱਥੇ ਬੜੌਦੀ ਟੋਲ ਟੈਕਸ 'ਤੇ ਮੈਂ ਇੱਕ ਵਾਰ ਇੰਟਰਵਿਊ ਲੈਣ ਗਿਆ ਸੀ ਉਸੀ ਪਾਸਟਰ ਦੀ, ਅਤੇ ਮੈਨੂੰ ਉਹਨਾਂ ਨੇ ਐਂਟਰ ਨਹੀਂ ਹੋਣ ਦਿੱਤਾ। ਕਹਿੰਦੇ ਇੱਥੇ ਪੱਤਰਕਾਰਾਂ ਦਾ ਇੰਟ ਪੱਤਰਕਾਰ ਐਂਟਰ ਨਹੀਂ ਹੋ ਸਕਦੇ, ਇੰਟਰਵਿਊ ਨਹੀਂ ਦੇ ਸਕਦੇ। ਅਤੇ ਅੱਜ ਉਸ ਪਾਸਟਰ ਨੂੰ ਮੈਂ ਫਿਰ ਬੇਨਤੀ ਕਰਦਾ, ਤੁਸੀਂ ਰੱਬ ਨਹੀਂ ਹੋ, ਤੁਸੀਂ ਰੱਬ ਦੇ ਪੈਦਾ ਕੀਤੇ ਹੋਏ ਇੱਕ ਖਿਡੌਣੇ ਹੋ। ਇੱਕ ਦਿਨ ਮਿੱਟੀ ਦੇ ਪੁਤਲੇ ਹੋ। ਮਾਟੀ ਕਾ ਪੁਤਲਾ ਕੈਸੇ ਨਚਤ ਹੈ। ਮਿੱਟੀ ਦੇ ਪੁਤਲੇ ਹੋ, ਕਦੇ ਹੱਸਣ ਲੱਗ ਜਾਂਦੇ ਹੋ, ਕਦੀ ਰੋਣ ਲੱਗ ਜਾਂਦੇ ਹੋ। ਹੁਣ ਮਿੱਟੀ ਦੇ ਪੁਤਲੇ ਰੱਬ ਬਣਨ ਲੱਗ ਜੇ ਲੱਗ ਜਾਣ, ਫਿਰ ਪਤਾ ਕਿੱਥੇ ਜਾਂਦੇ ਨੇ? ਰਾਮ ਰਹੀਮ ਜੀ ਗਏ ਨੇ, ਉੱਥੇ ਹੀ ਜਾਂਦੇ ਨੇ। ਅੱਜ ਪਾਸਟਰ ਬਲਜਿੰਦਰ ਸਿੰਘ ਨੂੰ ਲੈ ਗਏ ਨੇ। ਜੱਜ ਸਾਹਿਬ ਦਾ ਵੀ ਧੰਨਵਾਦ, ਮੈਂ ਉਸ ਬੇਟੀ ਨੂੰ ਸਲੂਟ ਕਰਦਾ। ਉਹ ਬੇਟੀ ਜੇ ਮੇਰੀ ਵੀਡੀਓ ਦੇਖੇਗੀ ਅਤੇ ਮੈਂ ਉਹਦਾ ਨੰਬਰ ਕੱਲ੍ਹ ਮੈਂ ਪਹੁੰਚਾਂਗਾ, ਅਤੇ ਥੋੜ੍ਹਾ ਲੇਟ ਹੋ ਗਏ ਸੀ, ਅੱਜ ਸਜ਼ਾ ਸੁਣਾ ਦਿੱਤੀ ਸੀ। ਅਤੇ ਉਹਨਾਂ ਵੀਰਾਂ ਦਾ ਵੀ ਧੰਨਵਾਦ ਜਿਹੜੇ ਖੜ੍ਹੇ ਨੇ ਉੱਥੇ। ਆਪਣੇ ਆਪ ਨੂੰ ਰੱਬ ਸਮਝਣ ਵਾਲੇ ਲੋਕ, ਰਾਮ ਰਹੀਮ, ਆਸਾ ਰਾਮ, ਪਾਸਟਰ ਬਲਜਿੰਦਰ ਸਿੰਘ ਜੀ, ਮੋਹਾਲੀ ਦੀ ਅਦਾਲਤ ਨੇ ਪਤਾ ਕੀ ਸਜ਼ਾ ਸੁਣਾਈ ਹੈ? ਉਮਰ ਕੈਦ। ਉਮਰ ਕੈਦ ਵੀ ਪੂਰੀ ਉਮਰ ਅੰਦਰ ਬੀਤੇਗੀ ਤੇਰੀ। ਕੀ ਖੱਟਿਆ ਧਰਮ ਵਿੱਚੋਂ? ਆਪਣੇ ਧਰਮ ਬਦਨਾਮ ਕੀਤਾ ਨਾ। ਕੀ ਕੀਤਾ? ਮੈਂ ਸਿੱਖ ਹੈ, ਮੈਂ ਸੌ ਲੋਕਾਂ ਨੂੰ ਕੀਰਤਨ ਕਰਕੇ ਜਾਂ ਉੱਚੀਆਂ ਉੱਚੀਆਂ ਹੀਕਾਂ ਲਾ ਕੇ ਆਪਣੇ ਨਾਲ ਲਾ ਲਾਂ ਲਾ ਲੈਂਦਾ ਮੈਂ। ਚਲੋ ਮੇਰੇ ਕੋਲ ਜਦ ਕੁਛ ਹੈ ਹੀ ਨਹੀਂ, ਫਿਰ ਮੈਂ ਤਾਂ ਜੇਲ੍ਹ ਹੀ ਜਾਣਾ ਨਾ। ਕਿਉਂ ਕਿਉਂ ਗੁੰਮਰਾਹ ਕਰਦੇ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿ ਕੇ ਗਏ ਸੀ, ਜੋ ਮੁਝ ਕੋ ਪਰਮੇਸ਼ਰ ਉਚਰੈ ਨਰਕ ਕੁੰਡ ਮੈਂ ਪਰਿਓ। ਇਹ ਵੀ ਕਹਿ ਕੇ ਗਏ ਸੀ। ਮੈਨੂੰ ਦੱਸੋ, ਕਿਸੇ ਧਰਮ ਦੇ ਵਿੱਚ, ਕਿਸੇ ਵੀ ਧਰਮ ਦੇ ਗ੍ਰੰਥ ਵਿੱਚ ਲਿਖਿਆ ਹੋਇਆ, ਹਜ਼ਰਤ ਮੁਹੰਮਦ ਨੇ ਕਿਹਾ, ਕੀ ਕਿਹਾ ਸੀ ਵੀ ਮੈਂ ਪਰਮਾਤਮਾ? ਰਾਮ ਜੀ ਨੇ ਕਿਹਾ ਸੀ ਮੈਂ ਪਰਮਾਤਮਾ? ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਮੈਂ ਮੈਂ ਪਰਮਾਤਮਾ? ਦੱਸੋ ਕਿੱਥੇ ਲਿਖਿਆ ਵਾ ਕਿਸੇ ਨੇ? ਰੱਬ ਦੀ ਤਾਂ ਹੋਂਦ ਕਿਸੇ ਨੂੰ ਪਤਾ ਹੀ ਨਹੀਂ। ਅਤੇ ਫਿਰ ਜਿਹੜੇ ਆਪਣੇ ਆਪ 'ਚ ਰੱਬ ਮੰਨਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦਾ ਟਿਕਾਣਾ ਇੱਕੋ ਹੁੰਦਾ। ਸਜ਼ਾ ਸੁਣਾਈ ਹੈ ਮੋਹਾਲੀ ਦੀ ਅਦਾਲਤ ਨੇ ਉਮਰ ਕੈਦ ਦੀ। ਅਤੇ ਪਤਾ ਨਹੀਂ ਹੋਰ ਕਿੰਨੇ ਕੁ ਸੁੱਚਾ ਸਿੰਘ ਲੰਗਾਹ ਵਰਗਿਆਂ ਨੂੰ ਚਲੋ ਛੁਡਾ ਲੈਂਦੇ ਨੇ ਸਾਡੇ, ਅਸੀਂ ਇੱਕ ਮੁੱਦਾ ਜਿਹਾ ਬਣਾ ਲੈਂਦੇ ਨੇ। ਅਤੇ ਹਰ ਧਰਮ ਦੇ ਵਿੱਚ ਇੱਦਾਂ ਹੀ ਹੋ ਰਿਹਾ। ਅਤੇ ਬੜੈਲ ਜੇਲ੍ਹ ਵਿੱਚ ਜਾਏਗਾ, ਲੈ ਕੇ ਗਈ ਆ ਪੁਲਿਸ ਉਮਰ ਕੈਦ। ਨਾਲੇ ਤਾਂ ਉੱਥੇ ਜਾ ਕੇ ਦੇਖੇਗਾ ਉਹ ਕਿੱਦਾਂ ਦੀ ਕਰਾਮਾਤ ਕਰਦਾ। ਕੀ ਪਤਾ ਜੇਲਰ ਸਾਹਿਬ ਨੂੰ ਗਾਇਬ ਕਰ ਦੇ, ਕੀ ਪਤਾ ਜੇਲ੍ਹ ਹੀ ਉਡਾ ਦੇਵੇ। ਦੁਨੀਆ ਦਾ ਭਵਿੱਖ ਦੱਸਣ ਵਾਲੇ ਲੋਕੋ, ਤੁਸੀਂ ਧਰਮ ਦੇ ਨਾਂ 'ਤੇ ਇੰਨੀ ਰਾਜਨੀਤੀ ਨਾ ਕਰੋ। ਹਰ ਬੰਦਾ ਆਪਣੇ ਘਰ ਘਰ ਦੇ ਵਿੱਚ ਬੈਠ ਕੇ ਧਰਮ ਦੀ ਪੂਜਾ ਕਰਦਾ। ਇੱਕ ਬੇਟੀ, ਇੱਕ ਮਾਂ, ਇੱਕ ਬਾਪ ਹਰ ਘਰ ਵਿੱਚ ਆਪਣੀ ਜੋਤ ਲਾਉਂਦਾ ਏ। ਮੇਰੀ ਪਤਨੀ ਕਿੱਥੇ ਜਾਂਦੀ ਹੈ, ਕਿਸੇ ਦਾ ਘਰ ਵਾਲਾ ਕਿੱਥੇ ਜਾਂਦਾ, ਹਰ ਆਪਣੇ ਧਰਮ ਦੇ ਵਿੱਚ ਪਰਪੱਕ ਹੈ। ਇਹ ਥੋੜ੍ਹਾ ਜਿਹਾ ਸਾਡਾ ਕਸੂਰ ਹੈ, ਸਾਡਾ ਖੋਪੜ ਖਰਾਬ ਹੈ। ਅਸੀਂ ਗੁੰਮਰਾਹ ਹੋ ਜਾਂਦੇ ਵੀ ਪਤਾ ਨਹੀਂ ਪਾਸਟਰ ਕੋਲੋਂ ਹੀ ਮਿਲਦਾ ਕੁਛ, ਪਤਾ ਨਹੀਂ ਸਾਨੂੰ ਡੇਰਿਆਂ 'ਚੋਂ ਮਿਲਦਾ, ਪਤਾ ਨਹੀਂ ਕੁਛ ਸਾਨੂੰ ਰਾਮ ਰਹੀਮ ਕੋਲੋਂ ਹੀ ਮਿਲਦਾ। ਬਸ ਇਹੀ ਹੈ, ਇਹ ਸਾਡੀ ਗਲਤੀ ਨੇ ਨਾ ਧਰਮ ਦੇ ਠੇਕੇਦਾਰ ਪੈਦਾ ਕੀਤੇ ਹੋਏ ਨੇ, ਤਬਲਿਆਂ ਵਾਲੇ। ਇਹਨਾਂ ਦੇ ਘਰਾਂ ਕੋਠੀਆਂ ਨੇ, ਗੱਡੀਆਂ ਲੈ ਕੇ ਫਿਰਦੇ ਨੇ। ਬੜੀ ਖੁਸ਼ੀ ਹੋਈ ਮੈਨੂੰ ਅੱਜ ਮੋਹਾਲੀ ਦੀ ਅਦਾਲਤ, ਜੱਜ ਸਾਹਿਬ ਨੂੰ ਸਲਾਮ ਕਰਦਾ, ਉਮਰ ਕੈਦ ਦੀ ਸਜ਼ਾ ਸੁਣਾਈ ਹੈ ਬਲਜਿੰਦਰ ਸਿੰਘ ਪਾਸਟਰ ਨੂੰ। ਮੈਂ ਦੁਬਾਰਾ ਬੇਨਤੀ ਕਰਦਾ, ਰੱਬ ਬਣਨ ਦੀ ਕੋਸ਼ਿਸ਼ ਨਾ ਕਰੋ, ਇਨਸਾਨ ਬਣ ਜਾਓ। ਭੁੱਖੇ ਰੋਟੀ ਦੇ ਦਿਓ, ਭੁੱਖੇ ਜਾਨਵਰਾਂ ਨੂੰ ਰੋਟੀ ਦੇ ਦਿਓ, ਭੁੱਖੇ ਗਰੀਬਾਂ ਨੂੰ ਰੋਟੀ ਦੇ ਦਿਓ। ਜੇ ਕੋਈ ਨੰਗਾ ਫਿਰਦਾ ਉਹਦੇ ਤਨ 'ਤੇ ਕੱਪੜਾ ਦੇ ਦਿਓ। ਜੇ ਕਿਸੇ ਦੇ ਘਰ ਦੀ ਬੇਟੀ ਰੋਂਦੀ ਹੈ ਉਹਨੂੰ ਵਿਦਾ ਕਰ ਦਿਓ। ਜੇ ਕਿਸੇ ਦੇ ਘਰ ਵਿੱਚ ਦਾਲ ਨੂਣ ਤੇਲ ਨਹੀਂ ਹੈਗਾ, ਉਹਦੇ ਘਰਾਂ ਤੇਲ ਦਾਲ ਨੂਣ ਤੇਲ ਜਾਂ ਉਹਦੇ ਘਰ ਦਾ ਰੁਜ਼ਗਾਰ ਦੇ ਦਿਓ, ਉਹਦੇ ਘਰ ਦੇ ਵਿੱਚ ਜਾ ਕੇ ਰਾਸ਼ਨ ਦੇ ਦਿਓ, ਫਿਰ ਤਾਂ ਤੁਹਾਨੂੰ ਕੋਈ ਸਮਝੇ। ਐਵੇਂ ਤੁਸੀਂ ਪਤਾ ਨਹੀਂ। ਵਧੀਆ ਖੁਸ਼ੀ ਦੀ ਗੱਲ ਹੈ। ਹਿੰਦੁਸਤਾਨ ਦੀਆਂ ਅਦਾਲਤਾਂ ਜਿੰਦਾਬਾਦ। ਬਲਜਿੰਦਰ ਸਿੰਘ ਪਾਸਟਰ ਨੂੰ ਅੱਜ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਮੈਂ ਸਾਰੇ ਵੀਰਾਂ ਨੂੰ, ਮੈਂ ਇੱਕ ਜੱਜ ਸਾਹਿਬ ਨੂੰ, ਮੈਨੂੰ ਹਿੰਦੁਸਤਾਨ ਦੀਆਂ ਅਦਾਲਤਾਂ 'ਤੇ ਬੜਾ ਭਰੋਸਾ ਹੈ। ਮੈਨੂੰ ਇੱਕ ਬੇਨਤੀ ਹੈ ਕਿ ਜਿਹੜਾ ਮਰਜ਼ੀ ਧਰਮ ਹੋਵੇ, ਜਿਹੜਾ ਮਰਜ਼ੀ ਧਰਮ ਹੋਵੇ, ਚਾਰ ਧਰਮ ਨੇ ਮੈਂ ਪਹਿਲਾਂ ਦੱਸ ਦਿੱਤਾ, ਚਾਰੇ ਧਰਮ ਦਾ ਬੰਦਾ ਜੇ ਕੋਈ ਆਪਣੇ ਆਪ ਨੂੰ ਰੱਬ ਸਮਝਣ ਦੀ ਕੋਸ਼ਿਸ਼ ਕਰਦਾ ਨਾ, ਤੇ ਫਿਰ ਉਹ ਤਿਹਾੜ ਜੇਲ੍ਹ ਹੀ ਜਾਵੇ ਜਾਂ ਬੁੜੈਲ ਜੇਲ੍ਹ ਜਾਵੇ। ਬਸ ਉਹਨਾਂ ਵੀਰਾਂ ਦੀ ਹਿੰਮਤ ਨੂੰ ਸਲਾਮ ਹੈ ਜਿਨ੍ਹਾਂ ਵੀਰਾਂ ਨੇ ਕੇਸ ਲੜਿਆ। ਬਲਜਿੰਦਰ ਸਿੰਘ ਜੀ ਪਾਸਟਰ ਜਿਹੜੇ ਕਹਿੰਦੇ ਸੀ ਇੱਦਾਂ ਮੈਂ ਇੱਦਾਂ ਕਰ ਦਿੰਦਾ, ਬੜੌਦੀ ਕਲਾਂ ਵੀ ਆ, ਉੱਥੇ ਸੰਦੀਪ ਵੀ ਜਾਂਦੀ ਹੁੰਦੀ ਸੀ, ਇੱਥੇ ਤਾਂ ਬਹੁਤ ਕੁਛ ਹੈ, ਸੱਤਿਆਨਾਸ਼ ਹੋ ਗਿਆ। ਉਹਦੇ ਪੈਰਾ ਪੈਰੋਕਾਰਾਂ ਨੂੰ ਬੇਨਤੀ ਕਰਦੇ, ਆਪਣੇ ਘਰਾਂ ਦੇ ਵਿੱਚ ਬੇ ਬੈਠ ਕੇ ਬੇਨਤੀਆਂ ਕਰ ਲਓ। ਤੁਹਾਡੀ ਭੈਣ, ਤੁਹਾਡੀ ਮਾਂ, ਤੁਹਾਡਾ ਬੇਟਾ, ਤੁਹਾਡੀ ਬੇਟੀ, ਤੁਹਾਡੀ ਮਾਂ, ਇਹੀ ਤੁਹਾਡਾ ਧਰਮ ਹੈ। ਜੇ ਤੁਹਾਡੇ ਕੋਲ ਬਹੁਤੀ ਮਾੜੀ ਮੋਟੀ ਗੁੰਜਾਇਸ਼ ਹੁੰਦੀ ਨਾ, ਕਿਸੇ ਨੂੰ ਰੋਟੀ ਖਿਲਾ ਦਿਆ ਕਰੋ ਭੁੱਖੇ ਨੂੰ ਰੋਜ਼। ਜੇ ਤੁਸੀਂ ਬਹੁਤੇ, ਜੇ ਤੁਹਾਡੀ ਅਰਦਾਸ ਪੂਰੀ ਨਾ ਹੋਵੇ, ਮੱਖਣ ਲਾਲ ਸ਼ਾਹ ਲਬਾਣੇ ਵਾਂਗੂ ਬੇਨਤੀ ਕਰ ਲਿਆ ਕਰੋ। ਬੜੀ ਖੁਸ਼ੀ ਹੈ ਅੱਜ ਬਲਜਿੰਦਰ ਸਿੰਘ ਜੀ, ਸਿੰਘ ਜੀ ਤਾਂ ਨਹੀਂ ਮੈਂ ਕਹਿੰਦਾ ਉਹਨੂੰ, ਬਲਜਿੰਦਰ ਸਿੰਘ ਪਾਸਟਰ ਵਿਦਾ ਕਰ ਦਿੱਤਾ ਤੇ ਇੱਥੇ ਆਪਣਾ ਬੁੜੈਲ ਜੇਲ੍ਹ ਵੱਲ। ਜੱਜ ਸਾਹਿਬ ਬੜੇ ਸਖਤ ਨੇ, ਜੱਜ ਸਖਤ ਹੀ ਹੁੰਦੇ ਨੇ, ਕੋਈ ਨਹੀਂ ਛੱਡਿਆ ਜਾਂਦਾ। ਧਰਮ ਨਾਲ ਪੰਗਾ ਲੈਣ ਵਾਲਾ, ਗੁਰੂ ਗ੍ਰੰਥ ਸਾਹਿਬ ਨਾਲ ਮੱਥਾ ਲਾਉਣ ਵਾਲਾ, ਜਾਂ ਕਿਸੇ ਵੀ ਧਰਮ ਨਾਲ, ਜਾਂ ਹਜ਼ਰਤ ਮੁਹੰਮਦ ਨਾਲ ਮੱਥਾ ਲਾਉਣ ਵਾਲਾ, ਜਾਂ ਹਿੰਦੂ ਧਰਮ ਦੇ ਰਾਮਚੰਦਰ ਨਾਲ ਮੱਥਾ ਲਾਉਣ ਵਾਲਾ, ਜਾਂ ਹਨੂੰਮਾਨ ਜੀ ਨਾਲ ਮੱਥਾ ਲਾਉਣ ਵਾਲਾ, ਜਾਂ ਕਿਸੇ ਵੀ ਧਰਮ ਨਾਲ, ਜਾਂ ਈਸਾ ਮਸੀਹ ਨਾਲ ਮੱਥਾ ਲਾਉਣ ਵਾਲਾ, ਇਹਨਾਂ ਦਾ ਟਿਕਾਣਾ ਇਹੀ ਹੈ। ਬੜੀ ਖੁਸ਼ੀ ਹੋਈ ਅੱਜ ਅਤੇ ਵਧਾਈ ਦੇ ਪਾਤਰ ਨੇ। ਜੱਜ ਸਾਹਿਬ ਦਾ ਵੀ ਧੰਨਵਾਦ ਅਤੇ ਉਸ ਬੇਟੀ ਨੂੰ ਮੇਰਾ ਦਿਲੋਂ ਸਲਾਮ ਜਿਸ ਬੇਟੀ ਨੇ ਹਿੰਮਤ ਕੀਤੀ ਹੈ, ਕਿਉਂਕਿ ਸਾਡੇ ਧਰਮ ਵਿੱਚ ਵੀ ਕਈ ਬੇਟੀਆਂ ਹੁੰਦੀਆਂ ਨੇ, ਬਸ ਬੈਠ ਕੇ ਹੀ ਰਹਿ ਜਾਂਦੀਆਂ ਨੇ, ਕੀਰਤਨ ਕਰਦੇ ਨੇ ਲੰਬਾ ਲੰਬਾ, ਲੰਬੇ ਲੰਬੇ ਕੀਰਤਨ ਹੁੰਦੇ ਨੇ ਸਾਡੇ ਧਰਮ 'ਚ ਵੀ। ਸਾਡੇ ਧਰਮ ਵਿੱਚ ਕਈ ਬੇਟੀਆਂ ਚੁੱਪ ਹੋ ਜਾਂਦੀਆਂ ਨੇ ਅਤੇ ਮੈਂ ਉਸ ਬੇਟੀ ਨੂੰ ਅੱਜ ਸਲਾਮ ਕਰਦਾ। ਮੈਂ ਪਹੁੰਚਾਂਗਾ ਕੱਲ੍ਹ ਬੇਟੀ ਦੇ ਘਰ, ਅਤੇ ਉਸ ਭਰਾਤਾ ਸ਼੍ਰੀ ਨੂੰ ਵੀ ਜਿਹੜੇ ਵੀਰ ਨੇ ਮਸਲਾ ਚੁੱਕਿਆ ਸੀ, ਅਤੇ ਸਲਾਮ ਹੈ ਵੀਰ ਨੂੰ। ਇਸ ਤਰ੍ਹਾਂ ਹੀ ਹੋਣਾ ਚਾਹੀਦਾ। ਧਰਮ ਦੇ ਨਾਂ 'ਤੇ ਆਪਣੇ ਆਪ ਨੂੰ ਰੱਬ, ਤੁਹਾਤੋਂ ਬੰਦਾ ਬਣ ਨਹੀਂ ਹੁੰਦਾ, ਇਨਸਾਨ ਤੁਹਾਤੋਂ ਬਣ ਨਹੀਂ ਹੁੰਦਾ, ਬਣੇ ਫਿਰਦੇ ਹੋ ਰੱਬ, ਫਿਰ ਜਾਓਗੇ ਕਿੱਥੇ? ਰਾਮ ਰਹੀਮ ਬਣ ਕੇ ਜੇਲ੍ਹ 'ਚ ਜਾਓਗੇ, ਆਸਾ ਰਾਮ ਬਣ ਕੇ ਜੇਲ੍ਹ 'ਚ ਜਾਓਗੇ। ਬਲਜਿੰਦਰ ਸਿੰਘ ਪਾਸਟਰ ਗਏ ਨੇ, ਬੁੜੈਲ ਜੇਲ੍ਹ ਭੇਜੇ ਨੇ। ਨਾ ਬਣੋ, ਨਾ ਬਣੋ ਰੱਬ। ਸ਼ਮਸ਼ਾਨ ਘਾਟ ਤੁਹਾਡੇ ਵੀ ਨੇੜੇ ਹੀ ਹੈ, ਉਹਦੇ ਦਾ ਲੇਖਾ, ਕਿਉਂਕਿ ਇੱਕ ਹਿਸਾਬ ਮੈਂ ਦੇਖਿਆ ਕਿ ਜਿਹੜਾ ਬੰਦਾ ਇੱਥੇ ਪਾਪ ਕਰਦਾ ਨਾ, ਉਰੀ ਨਿਬੇੜੇ ਹੋ ਜਾਂਦੇ ਨੇ, ਅਗਲੇ ਨਿਬੇੜੇ ਤਾਂ ਕੋਈ ਦੇਖਣ ਨਹੀਂ ਆਉਂਦਾ। ਰੱਬ ਨਾ ਸਮਝੋ, ਪੈਸਾ ਤਾਂ ਬਥੇਰਾ ਕੁਛ ਹੈ, ਪੈਸਾ ਬਥੇਰਿਆਂ ਕੋਲ ਬਹੁਤ ਕੁਛ ਹੁੰਦਾ, ਮੈਂ ਇੱਕ ਸ਼ਬਦ ਨਹੀਂ ਬੋਲਦਾ। ਪੈਸਾ ਉਹਨਾਂ ਕੋਲ ਵੀ ਬਥੇਰਾ ਹੁੰਦਾ, ਉਹਨਾਂ ਦੀ ਪਰ ਇੱਜ਼ਤ ਨਹੀਂ ਹੁੰਦੀ, ਹੈ ਨਾ। ਪੈਸਾ ਤੇਰੇ ਕੋਲ ਵੀ ਬਥੇਰਾ ਤਾ, ਨਾ ਤੈਨੂੰ ਪੈਸੇ ਨੇ ਬਚਾਇਆ, ਨਾ ਤੇਰੇ ਧਰਮ ਨੇ ਬਚਾਇਆ, ਨਾ ਰਾਮ ਰਹੀਮ ਨੂੰ ਬਚਾਇਆ, ਨਾ ਅੱਜ ਬਲਜਿੰਦਰ ਪਾਸਟਰ ਨੂੰ ਬਚਾਇਆ ਕਿਸੇ ਨੇ, ਨਾ ਜੱਜ ਸਾਹਿਬ ਕੁਰਸੀ ਤੋਂ ਗਿਰੇ, ਨਾ ਉੱਥੇ ਅਦਾਲਤਾਂ ਗਿਰੀਆਂ, ਨਾ ਨਾਇਬ ਕੋਰਟ ਗਿਰਿਆ ਉੱਥੇ, ਨਾ ਰੀਡਰ ਸਾਹਿਬ ਗਿਰੇ। ਸਜ਼ਾ ਹੋਈ ਹੈ, ਬੰਨ੍ਹ ਕੇ ਲੈ ਗਈ ਹੈ ਪੁਲਿਸ। ਇਹ ਹੁੰਦਾ ਧਰਮ। ਧਰਮੀ ਨਾ ਬਣੋ, ਰੱਬ ਨਾ ਬਣੋ, ਇਨਸਾਨ ਬਣ ਜਾਓ, ਬਹੁਤ ਹੈ। ਅਤੇ ਅੱਜ ਬਲਜਿੰਦਰ ਸਿੰਘ ਪਾਸਟਰ, ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਮੋਹਾਲੀ ਦੀ ਅਦਾਲਤ ਨੇ। ਹਿੰਦੁਸਤਾਨ ਦੀਆਂ ਅਦਾਲਤਾਂ ਜਿੰਦਾਬਾਦ, ਭਾਰਤੀ ਲੋਕਤੰਤਰ ਜਿੰਦਾਬਾਦ।